ਫੌਜਦਾਰੀ ਕਾਲੇ ਕਾਨੂੰਨ ਰੱਦ ਕਰੋ। ਲੋਕ ਏਕਤਾ ਜਿੰਦਾਬਾਦ।
ਜਦੋਂ ਮੋਦੀ ਨੇ ਪਹਿਲਾਂ ਖੇਤੀ ਕਾਨੂੰਨ ਬਣਾਏ, ਉਹਦੇ ਖਿਲਾਫ ਲੜੇ, ਨਿੱਜੀਕਰਨ ਦੇ ਖਿਲਾਫ ਲੋਕ ਲੜ ਰਹੇ ਨੇ, ਸਿੱਖਿਆ ਦਾ ਵਪਾਰੀਕਰਨ ਦੇ ਖਿਲਾਫ ਲੋਕ ਲੜ ਰਹੇ ਨੇ, ਫੌਜਦਾਰੀ ਕਾਨੂੰਨਾਂ ਦੇ ਖਿਲਾਫ ਵੀ ਲੋਕ ਲੜਨਗੇ, ਕੁਰਬਾਨੀਆਂ ਦੇਣਗੇ। ਇਸ ਧਰਤੀ ਤੇ ਲੋਕਾਂ ਦੀ ਜ਼ਬਾਨਬੰਦੀ ਨਹੀਂ ਹੋਣ ਦੇਵਾਂਗੇ। ਇਹ ਸੰਘਰਸ਼ੀ ਲੋਕਾਂ ਦੇ ਏਕੇ ਦਾ ਨਾਅਰਾ, ਅੱਜ ਦਾ ਸੱਦਾ ਇਹ ਗੱਲ ਕਹਿਣ ਵਾਸਤੇ ਆਏ ਸੀ। ਅਸੀਂ ਦਾਣਾ ਮੰਡੀ ਦੇ ਵਿੱਚ ਵੱਡਾ ਇਕੱਠ ਕੀਤਾ ਸਵੇਰ ਤੋਂ, ਉੱਥੋਂ ਉੱਠ ਕੇ ਗੱਲਾਂ ਕਰਕੇ ਇੱਥੇ ਤੁਹਾਡੇ ਕੋਲੇ ਆਏ ਆ ਇਹ ਗੱਲ ਕਹਿਣ ਵਾਸਤੇ ਕਿ ਹੁਣ ਜੀਓ ਜੀ ਨੂੰ ਇਸ ਗੱਲ ਦਾ ਵਿਰੋਧ ਕਰਨਾ ਪਊਗਾ। ਸਰਕਾਰ ਜਿਹੜੀਆਂ ਨੀਤੀਆਂ ਲਿਆ ਰਹੀ ਆ, ਜਿਹੜੇ ਕਾਨੂੰਨ ਬਣਾ ਰਹੀ ਆ, ਇਸ ਧਰਤੀ ਤੇ ਪੁਲਸੀਆ ਰਾਜ ਕਰਨ ਦੀ ਸਕੀਮ ਆ ਉਹਦੀ, ਪੁਲਿਸ ਨੂੰ ਖੁੱਲ੍ਹਾਂ ਦੇਣੀਆਂ ਨੇ, ਜਿਹਨੂੰ ਮਰਜ਼ੀ ਮਾਰ ਦੇਣ। 30-30 ਸਾਲ ਪਹਿਲਾਂ ਜਿਹੜੇ ਨੌਜਵਾਨ ਮਾਰੇ ਨੇ, ਉਹਨਾਂ ਦੇ ਕੇਸ ਚੱਲੇ ਨੇ, ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋਈਆਂ ਨੇ। ਹੁਣ ਸਰਕਾਰ ਨੇ ਕਰਨ ਵਾਸਤੇ ਆਇਆ। ਤੁਹਾਡਾ ਧੰਨਵਾਦ ਕਰਦੇ ਆ। ਤੁਸੀਂ ਸਾਰੇ ਸ਼ਹਿਰੀਆਂ ਨੇ ਸਾਡੀ ਗੱਲ ਸੁਣੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਰਨਾਲੇ ਦੀ ਧਰਤੀ ਤੇ ਪਹਿਲਾਂ ਵੀ ਸੰਘਰਸ਼ ਉੱਠਦੇ ਰਹੇ ਨੇ, ਪਹਿਲਾਂ ਵੀ ਜ਼ਬਰ ਜ਼ੁਲਮ ਦੇ ਖਿਲਾਫ, ਗੁੰਡਾਗਰਦੀ ਦੇ ਖਿਲਾਫ। ਮਹਿਲ ਕਲਾਂ ਦੀ ਉਦਾਹਰਨ ਤੁਹਾਡੇ ਸਾਹਮਣੇ ਆ, ਨਾਲ ਲੱਗਦੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਰੂਤੀ ਦਾ ਕੇਸ ਵੀ ਤੁਹਾਡੇ ਸਾਹਮਣੇ ਆ, ਜਦੋਂ ਲੜਾਈਆਂ ਲੜੀਆਂ ਗਈਆਂ ਨੇ, ਜਦੋਂ ਇਸ ਧਰਤੀ ਦੇ ਉੱਤੇ ਹੰਡਿਆਏ ਤੇ ਸੰਘੇੜਿਆਂ ਵਾਲੀ ਆ, ਛੰਨਾ ਸੰਘੇੜਿਆਂ ਵਾਲਾ ਲੜਾਈ ਲੜੀ ਗਈ ਆ ਇਸੇ ਧਰਤੀ ਦੇ ਉੱਤੇ। ਇੱਥੇ ਬਿਜਲੀ ਪ੍ਰਾਈਵੇਟ ਕਰਨ ਦੇ ਖਿਲਾਫ ਘੋਲ ਲੜੇ ਗਏ ਨੇ। ਇਸ ਕਰਕੇ ਇਸ ਧਰਤੀ ਤੇ ਹਮੇਸ਼ਾ ਹੀ ਸੰਘਰਸ਼ੀ ਲੋਕ ਜੁੜਦੇ ਰਹਿੰਦੇ ਨੇ ਤੇ ਜੁੜਦੇ ਰਹਿਣਗੇ, ਸੰਘਰਸ਼ਾਂ ਦਾ ਝੰਡਾ ਉੱਚਾ ਕਰਦਾ ਰਹਿਣਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਇਹ ਕਾਫਲਾ ਸਾਰਾ ਦੁਬਾਰਾ ਮੰਡੀ 'ਚ ਵਾਪਸ ਚੱਲਾਂਗੇ ਇੱਧਰਲੀ ਸੜਕ ਤੇ।